ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਲੰਬੇ ਸਮੇਂ ਤੋਂ ਬਾਅਦ ਇੱਕ ਮੰਚ ਤੇ ਇਕੱਠਾ ਨਜ਼ਰ ਆਇਆ ਹੈ। ਲੰਬੇ ਸਮੇਂ ਤੋਂ ਬਾਅਦ ਸਾਰੇ ਅਕਾਲੀ ਲੀਡਰ ਆਪਸ ਵਿੱਚ ਇਕੱਠੇ ਹੋਏ ਨੇ। ਸੋ ਪੰਜ ਮੈਂਬਰੀ ਕਮੇਟੀ ਵੀ ਉਹਨਾਂ ਲੀਡਰਾਂ ਦੇ ਵਿੱਚ ਪਹੁੰਚੀ, ਜਿਸ ਨੂੰ ਲੈ ਕੇ Akali Dal ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। Akali Dal ਸਾਰਾ ਫਿਰ ਇਕੱਠਾ ਹੋ ਗਿਆ ਹੈ। ਜੋ ਪੰਜਾਬ ਦੇ ਵਿੱਚ Akali Dal ਪਿਛਲੇ ਲੰਬੇ ਸਮੇਂ ਤੋਂ ਅਲੱਗ-ਅਲੱਗ ਧੜੇ ਬਣੇ ਹੋਏ ਸੀ, ਉਹ ਅਲੱਗ-ਅਲੱਗ ਧੜੇ ਹੁਣ ਖਤਮ ਹੋ ਗਏ ਨੇ। ਬਾਗੀ ਧੜਾ, ਦਾਗੀ ਧੜਾ, ਹੋਰ ਜਿਹੜੇ ਧੜੇ ਸੀ, ਉਹ ਸਾਰੇ ਇਕੱਠੇ ਹੋਣ ਤੋਂ ਬਾਅਦ ਇੱਕੋ ਮੰਚ ਤੇ ਸਾਰਿਆਂ ਨੇ ਜੋ ਹੁਣ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਤੇ ਮਨਪ੍ਰੀਤ ਸਿੰਘ ਇਆਲੀ ਦੇ ਨਾਲ ਖੜ੍ਹੇ ਹੋਏ ਨਜ਼ਰ ਆਏ ਨੇ, ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਜੋ ਦੂਰੀਆਂ ਵਧੀਆਂ ਹੋਈਆਂ ਸੀ ਵੱਖ-ਵੱਖ ਲੀਡਰਾਂ ਦੀਆਂ, ਉਹ ਸਾਰੇ ਲੀਡਰ ਅੱਜ ਇਕੱਠੇ ਦੇਖੇ ਗਏ। ਜਿਵੇਂ ਹੀ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਭਰਤੀ ਮੁਹਿੰਮ ਨੂੰ ਲੈ ਕੇ ਚੱਲੀ ਹੋਈ ਏ, ਜਿਨ੍ਹਾਂ ਵਿੱਚ ਪੰਜ ਮੈਂਬਰ ਮਨਪ੍ਰੀਤ ਸਿੰਘ ਇਆਲੀ ਜੋ ਮੌਜੂਦਾ ਵਿਧਾਇਕ ਨੇ Akali Dal ਦੇ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੂੰਦਾ ਜੋ ਸੁਖਬੀਰ ਸਿੰਘ ਬਾਦਲ ਦੇ ਅਤੀ ਨਜ਼ਦੀਕ ਸਾਥੀ ਨੇ, ਸੰਤਾ ਸਿੰਘ ਉਮੇਦਪੁਰੀ ਜੋ Akali Dal ਵੱਲੋਂ ਲੰਬਾ ਸਮਾਂ ਉਹਨਾਂ ਦੀ ਸੇਵਾ 40 ਸਾਲ ਤੋਂ Akali Dal ਨਾਲ ਲਗਭਗ ਦਿਨ ਰਾਤ ਜੋ ਜੁੜੇ ਹੋਏ ਨੇ, ਹੋਰ ਵੀ ਜਿਹੜੇ ਸਾਰੇ ਲੀਡਰ ਸੀ ਉਹ ਅੱਜ ਜ਼ਿਲ੍ਹਾ ਸੰਗਰੂਰ ਦੇ ਧਰਤੀ ਦੇ ਉੱਪਰ ਇਕੱਠੇ ਹੋਏ ਨੇ। ਔਰ ਪਰਵਿੰਦਰ ਸਿੰਘ ਢੀਂਡਸਾ ਦੇ ਵੱਲੋਂ ਜੋ ਕਿ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਪਿਛਲੇ ਦਿਨਾਂ ਤੋਂ ਜਿਹੜੇ ਬਿਮਾਰ ਚੱਲ ਰਹੇ ਨੇ, ਉਹਨਾਂ ਦੇ ਹਾਲ ਚਾਲ ਵੀ ਉਹਨਾਂ ਨੇ ਪੁੱਛਿਆ ਹੈ। ਔਰ Akali Dal ਦੇ ਜੋ ਸੁਰਜੀਤ ਕਰਨ ਵਾਸਤੇ, Akali Dal ਦੀ ਮਜ਼ਬੂਤੀ ਵਾਸਤੇ ਉਹਨਾਂ ਦੇ ਵੱਲੋਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ। ਸੋ Akali Dal ਸੁਧਾਰ ਲਹਿਰ ਦੇ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਸਾਰੀਆਂ ਜਥੇਬੰਦੀਆਂ ਨੂੰ ਜਿਹੜੇ ਅਪੀਲ ਕੀਤੀ ਕਿ ਅਸੀਂ ਆਪੋ ਆਪਣੀਆਂ ਜਥੇਬੰਦੀਆਂ ਨੂੰ ਖਤਮ ਕਰਕੇ ਅਸੀਂ ਸ਼੍ਰੋਮਣੀ Akali Dal ਨੂੰ ਸੁਰਜੀਤ ਕਰੀਏ, ਜੋ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਦੇਈਏ, ਜਿਨ੍ਹਾਂ ਵਿੱਚ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਮੰਤਰੀ ਬਲਦੇਵ ਸਿੰਘ ਮਾਨ, ਸਾਬਕਾ ਵਿਧਾਇਕ ਗਗਨਜੀਤ ਸਿੰਘ ਬਰਨਾਲਾ, ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਤੇ ਅਕਾਲੀ ਆਗੂ ਹਰੀ ਸਿੰਘ ਨਾਭਾ ਵੀ ਸ਼ਾਮਲ ਹੋਏ ਨੇ। ਸੋ 2 ਦਸੰਬਰ ਤੋਂ ਪਹਿਲਾਂ ਸਾਬਕਾ ਵਿਧਾਇਕ ਇਕਬਾਲ ਸਿੰਘ ਝੂੰਦਾ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸੀ, ਭਾਈ ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ Akali Dal ਬਾਦਲ ਨਾਲ ਜੁੜੇ ਹੋਏ ਸਨ। ਇਕਬਾਲ ਸਿੰਘ ਝੂੰਦਾ ਪੰਜ ਮੈਂਬਰੀ ਕਮੇਟੀ 'ਚ ਸ਼ਾਮਲ ਹੋਣ ਤੋਂ ਬਾਅਦ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਹਨ ਕਿ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆਂ ਉਹਨਾਂ ਦੇ ਹੁਕਮਾਂ ਤੇ ਉੱਪਰ ਫੁੱਲ ਚੜ੍ਹਾਉਣਗੇ। ਸ਼੍ਰੀ ਝੂੰਦਾ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਹੋਣ ਕਾਰਨ ਇਸ ਭਰਤੀ ਮੁਹਿੰਮ ਵਿੱਚ ਜੁਟੇ ਹੋਏ ਹਨ। ਸੋ ਅੱਜ ਸੰਗਰੂਰ ਵਿੱਚ ਹੋਣ ਵਾਲੇ ਜੋ ਸਮਾਗਮ ਦੇ ਵਿੱਚ ਉਹਨਾਂ ਦੇ ਵੱਲੋਂ ਜੋ ਇਕੱਠਿਆਂ ਨੇ ਸ਼ਮੂਲੀਅਤ ਕੀਤੀ ਹੈ। ਔਰ ਮਨਪ੍ਰੀਤ ਸਿੰਘ ਇਯਾਲੀ ਨੇ ਬੋਲਦਿਆਂ ਦੱਸਿਆ ਕਿ ਅੱਜ ਬਹੁਤ ਵੱਡਾ ਦਿਨ ਹੈ, ਜੋ ਸਾਰੇ ਲੀਡਰ ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ, ਆਪਣੇ ਮਨ ਮੁਟਾਵ ਭੁਲਾ ਕੇ ਜੋ ਆਪਣੀਆਂ ਦੂਰੀਆਂ ਸੀਗੀਆਂ ਉਹ ਅੱਜ ਖਤਮ ਹੋਈਆਂ ਨੇ। ਸੋ ਬਹੁਤ ਚੰਗਾ ਸੁਨੇਹਾ ਜਾ ਰਿਹਾ ਹੈ Akali Dal ਨੂੰ ਦੁਬਾਰਾ ਮਜ਼ਬੂਤ ਕਰਨ ਵਾਸਤੇ ਅਸੀਂ ਜਿਹੜੇ ਸਾਰੇ ਚੱਲੇ ਹੋਏ ਹਾਂ। ਸੋ ਉਹਨਾਂ ਨੇ ਅਪੀਲ ਕੀਤੀ ਹੈ ਬਾਕੀ ਲੀਡਰਾਂ ਨੂੰ ਵੀ, ਸੁਖਬੀਰ ਸਿੰਘ ਬਾਦਲ ਤੇ ਹੋਰ ਜਿਹੜੇ ਲੀਡਰ ਨੇ ਉਹ ਵੀ ਆਉਣ ਔਰ Akali Dal ਨੂੰ ਅਸੀਂ ਮਜ਼ਬੂਤ ਕਰੀਏ। 2027 ਦੇ ਵਿੱਚ Akali Dal ਦੀ ਸਰਕਾਰ ਬਣੇਗੀ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਲੀਡਰ ਜਿਹੜੇ ਨੇ ਉਹ ਭਾਵੇਂ ਸਾਡੇ ਤੋਂ ਅਜੇ ਦੂਰ ਚੱਲ ਰਹੇ ਨੇ, ਪਰ ਉਹਨਾਂ ਨੂੰ ਅਪੀਲ ਹੈ ਕਿ ਅਸੀਂ ਉਹਨਾਂ ਦੇ ਕੋਲ ਵੀ ਜਾ ਕੇ ਉਹਨਾਂ ਨੂੰ ਵੀ ਅਸੀਂ ਇਸ ਮੁਹਿੰਮ ਨਾਲ ਜੋੜਾਂਗੇ, ਉਹਨਾਂ ਨੂੰ ਵੀ ਭਰਤੀ ਕਰਾਂਗੇ ਤੇ Akali Dal ਮਜ਼ਬੂਤ ਕਰਾਂਗੇ ਔਰ Akali Dal ਦਾ ਅਗਲਾ ਪ੍ਰਧਾਨ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਆਂਗੇ। ਜੇਕਰ ਸਾਰੇ ਲੋਕ ਜਿਹੜੇ ਡੈਲੀਗੇਟ ਚੁਣੇ ਜਾਣਗੇ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਹੋਣਗੇ ਔਰ ਸੁਖਬੀਰ ਸਿੰਘ ਬਾਦਲ ਹੀ Akali Dal ਦਾ ਅਗਲਾ ਪ੍ਰਧਾਨ ਬਣੇਗਾ।